ਜੀ, ਅੱਜ ਜਿਹੜਾ ਟ੍ਰੈਫਿਕ ਤੁਸੀਂ ਪੁਲਿਸ ਲਾਈਨ ਪਹੁੰਚੇ ਜੇ, ਅਹ ਤੁਸੀਂ ਭਾਜੀ ਨੂੰ ਮਿਲੇ ਹੋ, ਕਿਹੜੇ ਸੰਬੰਧ ਵਿੱਚ ਮਿਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਕ੍ਰਾਂਤੀ ਚੌਹਾਨ ਮਜੀਠਾ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ E rickshaw welfare association register Punjab ਵੱਲੋਂ ਅਸੀਂ ਸਾਡੀ ਸਾਰੀ ਟੀਮ ਜਿਹੜੀ ਆ ਉਹ ਐਸਪੀ ਸਾਹਿਬ ਨੂੰ ਮਿਲੀ ਆ। ਉਹ ਇਸ ਕਰਕੇ ਮਿਲੀ ਆ ਕਿ ਇਹ ਸਾਡੀ ਯੂਨੀਅਨ ਦੇ ਜਿਹੜੇ ਬੰਦੇ ਨੇ ਡਿਸਪਲਿਨ ਤੇ ਅਨੁਸ਼ਾਸਨ ਦੇ ਵਿੱਚ ਰਹਿੰਦੇ ਨੇ। ਇੱਕ ਇਹਨਾਂ ਦੇ ਲਾਇਸੈਂਸ ਬਣਨੇ ਜਿਹੜੇ ਬਹੁਤ ਜ਼ਰੂਰੀ ਸੀ ਤੇ ਸਾਡੀ ਐਸਪੀ ਸਾਹਿਬ ਨੇ ਆਰਟੀਓ ਦੇ ਨਾਲ ਗੱਲ ਕਰਕੇ ਸਾਨੂੰ ਟਾਈਮ ਦਿੱਤਾ ਵਾ ਕਿ ਅਸੀਂ ਕੈਂਪ ਲਗਾਵਾਂਗੇ ਤੇ ਸਾਰੇ ਹੀ E Rickshaw ਵਾਲਿਆਂ ਦੇ ਲਾਇਸੈਂਸ ਬਣਾਵਾਂਗੇ। ਬਾਕੀ ਮੰਗਾਂ ਸਾਡੀਆਂ ਜਿੰਨੀਆਂ ਸੀ ਵੀ ਜਾਣੀ ਕਿ ਜਿੱਥੇ ਟ੍ਰੈਫਿਕ ਦਾ ਮਾਹੌਲ ਜ਼ਿਆਦਾ ਵਾ ਉੱਥੇ ਥੋੜ੍ਹੇ ਜਿਹੇ ਮੁਲਾਜ਼ਮ ਲਾਏ ਜਾਣ, ਤੇ ਉਹਨਾਂ ਨੇ ਜਾਣੀ ਕਿ ਸਾਡੀਆਂ ਜਿਹੜੀਆਂ ਵਾ ਸਾਰੀਆਂ ਮੰਗਾਂ ਜਿਹੜੀਆਂ ਵਾ ਉਹ ਪ੍ਰਵਾਨ ਕੀਤੀਆਂ ਵਾ ਤੇ ਅਸੀਂ ਐਸਪੀ ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਪੂਰੀ ਟੀਮ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਪਹੁੰਚੇ ਹੋ, ਅਹ ਮਿਲੇ ਜੇ ਐਸਪੀ ਸਾਹਿਬ ਨੂੰ, ਕੀ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ E Rickshaw ਯੂਨੀਅਨ। ਇਹ ਸਾਡਾ ਮਸਲਾ ਹੈ ਜੀ, ਅਸੀਂ ਜਦੋਂ ਸ਼ਹੀਦਾਂ ਸਾਹਿਬ ਸਟੈਂਡ ਤੇ ਖਲੋਨੇ ਹਾਂ, ਜਿੰਨੇ ਵੀ ਅੱਜ ਮੇਰੇ ਨਾਲ ਵੀਰ ਆਏ ਆ, ਇਹ ਸ਼ਹੀਦਾਂ ਸਾਹਿਬ ਸਟੈਂਡ ਦੇ ਆ। ਇਹ ਉਨ- ਇਹਨਾਂ ਨੂੰ ਉੱਥੇ ਖਲੋਣ ਵਿੱਚ ਪ੍ਰੋਬਲਮ ਸੀ ਤੇ ਉਹ ਅੱਜ ਅਸੀਂ ਜਿੰਨੇ ਵੀ ਆ ਵਰਦੀਆਂ ਪਾ ਕੇ, ਕਾਰਡ ਪਾ ਕੇ ਐਸਪੀ ਸਰਦਾਰ ਹਰਪਾਲ ਸਿੰਘ ਜੀ ਨੂੰ ਮਿਲੇ ਆ ਤੇ ਉਹਨਾਂ ਨੇ ਸਾਡਾ ਮਸਲਾ ਹੱਲ ਕਰ ਉਸੇ ਵੇਲੇ ਕਰ ਦਿੱਤਾ ਹੈ ਤੇ ਅਸੀਂ ਇੰਨੇ ਵਿੱਚ ਠੀਕ ਹੈ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਅੱਜ ਪਹੁੰਚੇ ਹੋ, ਕੀ ਹੈ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
E Rickshaw ਬਾਬਾ ਜੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਤੇ ਪੰਜਾਬ ਰਜਿਸਟਰ ਪੰਜਾਬ, ਅਸੀਂ ਸਾਰਾ ਆਪਣੀਆਂ ਮੰਗਾਂ ਕੀਤੀਆਂ ਸੀ ਐਸਪੀ ਸਾਹਿਬ ਨੂੰ, ਹਰਪਾਲ ਸਿੰਘ ਨੂੰ, ਵੀ ਸਾਡੀਆਂ ਜਿਹੜੀਆਂ ਮੰਗਾਂ ਸਟੈਂਡ ਦੀਆਂ, ਸਾਰੇ ਬੰਦਿਆਂ ਨੂੰ ਯੂਨੀਫਾਰਮ ਪਾ ਕੇ ਆਉਣਗੇ। ਤੇ ਮੈਂ ਆਪਣੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਐਸਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਹਾਂ। ਤੇ ਬਾਕੀ ਇਹ ਆ ਵੀ ਮੇਰੇ ਭਰਾ ਸਾਰੇ ਰਲ ਮਿਲ ਕੇ ਗੱਡੀਆਂ ਚਲਾਉਣ ਤੇ ਰਲ ਮਿਲ ਕੇ ਸਟੈਂਡ ਤੇ ਆਪਣੇ ਆਪਣੇ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਅੱਜ ਜਿਹੜੇ E Rickshaw ਯੂਨੀਅਨ ਤੁਹਾਡੇ ਕੋਲ ਪਹੁੰਚੀ ਆ, ਕੀ ਮਾਮਲਾ ਜਿਹੜਾ ਪਹੁੰਚੇ ਸਾਡੇ?
ਇਸ ਤਰ੍ਹਾਂ ਵਾ ਜੀ, ਸਾਡੇ ਜਿਹੜੇ ਪ੍ਰਧਾਨ ਜੀ ਨੇ ਕ੍ਰਾਂਤੀ ਜੀ ਤੇ ਬਾਬਾ ਜੀਵਨ ਸਿੰਘ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਆਟੋ ਰਿਕਸ਼ਾ ਯੂਨੀਅਨ ਜਿਹੜੀ ਬਾਬੇ ਸ਼ਹੀਦਾਂ ਸਾਹਿਬ, ਇਹਨਾਂ ਦਾ ਇੱਥੇ ਸਟੈਂਡ ਆ। ਇਹ ਬੜੀ ਡਿਸਪਲਿਨ ਜਿਹੜੀ ਆ ਇਹ ਯੂਨੀਅਨ ਆ। ਇਹਨਾਂ ਦੇ ਹਰੇਕ ਆਟੋ ਰਿਕਸ਼ਾ ਡਰਾਈਵਰ ਨੇ, ਹਰੇਕ ਨੇ ਦੇਖੋ ਚਾਲਕ ਨੇ ਯੂਨੀਫਾਰਮ ਪਾਈ ਆ ਔਰ ਬਕਾਇਦਾ ਇਹਨਾਂ ਨੇ I card ਲਾਏ। ਤੁਸੀਂ ਦੇਖੋ ਇਹਨਾਂ ਦੇ ਇਹ I card ਨੇ, ਇਹਨਾਂ ਨੂੰ ਵਰਦੀ ਪਾਈ ਆ, I card ਆ।
I card ਬਾਹਰ ਕੱਢੋ।
ਇਹ I card ਇਹਨਾਂ ਨੇ ਬਕਾਇਦਾ ਵੀ ਹਰ ਬੰਦੇ ਦੀ ਪਹਿਚਾਣ ਆ ਕਿ ਉਹ ਬੰਦਾ ਜਿਹੜਾ ਇਹ ਸਾਡੀ ਯੂਨੀਅਨ ਦਾ ਵਾ। ਔਰ ਇਨ ਹਰੇਕ ਨੇ ਉੱਤੇ ਜਿਹੜਾ ਸਾਡੇ ਕੋਲ ਯੂਨੀਕ ਨੰਬਰ ਜਿਹੜਾ ਵਾ ਇਹਨਾਂ ਦੀ ਯੂਨੀਅਨ ਨੇ ਲਵਾਇਆ ਹੋਇਆ। ਇਹਨਾਂ ਦੀ ਯੂਨੀਅਨ 'ਚ ਕੋਈ ਇਹੋ ਜਿਹਾ ਆਟੋ ਨਹੀਂ ਚੱਲਦਾ ਜਿਹਦਾ ਯੂਨੀਕ ਨੰਬਰ ਸਾਡੇ ਦਫ਼ਤਰ ਤੋਂ ਨਾ ਲੱਗਾ ਹੋਵੇ। ਬੜੀ ਡਿਸਪਲਿਨ ਇਹਨਾਂ ਦੀ ਹੈਗੀ ਆ। ਔਰ ਹੁਣ ਅੱਜ ਦੀ ਇਹਨਾਂ ਨਾਲ ਮੀਟਿੰਗ ਦੇ ਗੱਲ ਕੇ ਤੈਅ ਹੋਈ ਆ ਕਿ ਇੱਕ ਜਿਹੜੀਆਂ ਜਿਹਨੇ ਈ ਰਿਕਸ਼ਾ ਦੇ ਜਿਹੜੀ ਸੱਜੇ ਪਾਸੇ ਆ ਉਹ ਜਾਲੀ ਲਵਾਉਣਗੇ ਤਾਂ ਕਿ ਜਿਹੜੀ ਕੋਈ ਸਨੈਚਿੰਗ ਨਾ ਹੋਵੇ। ਇਹ ਸਾਰੇ ਜਿੰਨੀਆਂ ਹੈਗੇ ਨੇ ਇਹਨਾਂ ਦੇ ਯੂਨੀਅਨ ਦੇ ਨਾਲ ਲਾਉਣਗੇ। ਔਰ ਇਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਪ੍ਰਧਾਨ ਨੂੰ ਡਿਊਟੀ ਲਾਈ ਹੈ ਕਿ ਪ੍ਰਧਾਨ ਪਹਿਲਾਂ ਆਪਣੀ ਗੱਡੀ ਨੂੰ ਲਵਾਏਗਾ। ਇਸੇ ਤਰ੍ਹਾਂ ਹੀ ਅੱਜ ਇਹ ਫੈਸਲਾ ਹੋਇਆ ਵਾ ਸਾਡੀ ਮੀਟਿੰਗ 'ਚ ਕਿ ਟੋਟਲ ਜਿੰਨਾ ਵੀ ਅੰਮ੍ਰਿਤਸਰ ਦੇ ਵਿੱਚ ਈ ਰਿਕਸ਼ਾ ਚੱਲਦਾ ਉਹ ਪਹਿਲੀ ਮਾਰਚ ਤੱਕ ਸਾਰੇ ਜਿਹੜੇ ਯੂਨੀਫਾਰਮ ਪਾਉਣਗੇ।
ਯੂਨੀਫਾਰਮ ਤੇ ਈ ਰਿਕਸ਼ਾ ਯੂਨੀਅਨ ਜਾਂ ਟੋਟਲ ਦੂਸਰੇ ਜਿਹੜੇ ਆਟੋ ਵੀ ਉਹਨਾਂ ਨੂੰ ਵੀ, ਤੇ ਜਿਹੜੇ ਸਰ ਜਿਹੜੇ ਮਤਲਬ ਵੀ ਨਹੀਂ ਮਤਲਬ ਯੂਨੀਫਾਰਮਾਂ ਤਕਰੀਬਨ ਦੇਖਿਆ ਜਾਂਦਾ ਨਹੀਂ ਪਾਉਂਦੇ, ਔਰ ਕਈ ਇਹੋ ਜਿਹੇ ਦੇਖੇ ਜਾਂਦੇ ਆ ਸ਼ਹਿਰ ਦੇ ਵਿੱਚ ਆਟੋ ਚਾਲਕ ਜਾਂ ਈ ਰਿਕਸ਼ਾ ਚਾਲਕ ਜਿਹੜੇ ਵੀ ਨਸ਼ੇ ਦੇ ਵਿੱਚ ਵੀ ਆਟੋ ਚਲਾਉਂਦੇ, ਉਹਨਾਂ ਤੇ ਕੀ ਕਾਰਵਾਈ ਹੋਏਗੀ?
ਸਾਰੇ ਸਾਰੇ ਯੂਨੀਫਾਰਮ ਸਾਰੀਆਂ। ਦੇਖੋ ਜੀ, ਜਿਹੜਾ ਤੇ ਬੰਦਾ ਨਸ਼ੇ ਵਾਲਾ ਵਾ ਉਹਦੇ ਖਿਲਾਫ ਤੇ ਐਫ ਆਈ ਆਰ ਦਰਜ ਹੋਊਗੀ, ਕਾਰਵਾਈ ਹੋਏਗੀ, ਈ ਰਿਕਸ਼ਾ ਦਾ ਪਰਮਾਨੈਂਟ ਬੰਦ ਹੋਏਗਾ। ਜਿਹੜੇ ਸਾਰੀਆਂ ਯੂਨੀਅਨਾਂ ਨੂੰ ਸਾਰਿਆਂ ਨੂੰ ਲਿਖਤੀ ਹਦਾਇਤਾਂ ਜਾਰੀ ਕਰ ਦੇਣ ਲੱਗੇ ਕਿ ਇੱਕ ਮਾਰਚ ਤੱਕ ਸਾਰੇ ਜਿਹੜੇ ਆ ਈ ਰਿਕਸ਼ਾ ਵਾਲੇ ਯੂਨ ਆਪਣੀ ਯੂਨੀਫਾਰਮ ਪਾਉਣਗੇ। ਉਹ ਬਕਾਇਦਾ ਆਪੋ ਆਪਣੀ, ਇਹ ਵੇਖੋ ਕੋਈ ਨਹੀਂ, ਆਪੋ ਆਪਣੀ ਯੂਨੀਅਨ ਦਾ ਉਹ ਕਾਰਡ ਪਾ ਲੈਣ ਗਲ ਦੇ ਵਿੱਚ, ਉਹ 'ਚ ਉਹਦਾ ਨਾਂ ਪਤਾ ਹੋਵੇ, ਉਹਦੀ ਫੋਟੋ ਹੋਵੇ, ਤਾਂ ਕਿ ਹਰੇਕ ਬੰਦੇ ਦੀ ਸ਼ਨਾਖਤ ਹੋਵੇ ਕਿਹੜਾ ਬੰਦਾ, ਔਰ ਬਕਾਇਦਾ ਜਿਹੜਾ ਵਾ ਉਹਨਾਂ ਦੇ ਯੂਨੀਕ ਨੰਬਰ ਜਿਹੜਾ ਲੱਗਾ ਹੋਵੇ।
ਸਰ ਈ ਰਿਕਸ਼ਾ ਤੇ
ਅੱਜ ਆਰ ਟੀ ਓ ਸਾਹਿਬ ਨਾਲ ਵੀ ਗੱਲ ਕੀਤੀ ਗਈ, ਆਰ ਟੀ ਓ ਸਾਹਿਬ ਵੀ ਕੈਂਪ ਲਾ ਕੇ ਇਹਨਾਂ ਦੇ ਜਿਹੜੇ ਡਰਾਈਵ ਲਾਇਸੈਂਸ ਬਣਾ ਦੇਣਗੇ। ਇਹ ਆਪਣੇ ਲਾਇਸੈਂਸ ਵੀ ਬਣਾ ਰਹੇ ਨੇ। ਬਾਕੀ ਯੂਨੀਅਨ ਨੂੰ ਵੀ ਆ ਕਿ ਜਿਸ ਤਰ੍ਹਾਂ ਇਹ ਯੂਨੀਅਨ ਉਹ ਵੀ ਸਾਰੇ ਵੇਖ ਕੇ ਆਪੋ ਆਪਣੀ ਯੂਨੀਅਨ ਨੂੰ ਡਿਸਪਲਿਨ ਕਰਨ ਔਰ ਬਕਾਇਦਾ ਗੱਡੀਆਂ ਜਿਹੜੀਆਂ ਸਟੈਂਡ ਤੋਂ, ਜਿਹੜੀ ਸਟੈਂਡ ਤੇ ਹੈਗੀ ਉਹ ਸਟੈਂਡ ਤੋਂ ਚੱਲਣ।
ਸਰ ਇਹ ਈ ਰਿਕਸ਼ਾ ਯੂਨੀਅਨ ਤੇ ਲਾਗੂ ਹੋਏਗਾ ਜਾਂ ਜਿਹੜੇ ਦੂਸਰੇ ਆਟੋ ਆਟੋ ਆ ਉਹਨਾਂ
ਇਹ ਜਿਹੜਾ ਸਾਰੀਆਂ ਯੂਨੀਅਨ ਤੇ ਲਾਗੂ ਹੋਏਗਾ ਜੀ, ਕੋਈ ਚਾਹੇ ਉਹ ਆਟੋ ਯੂਨੀਅਨ ਹੋਵੇ ਚਾਹੇ ਈ ਰਿਕਸ਼ਾ ਯੂਨੀਅਨ ਹੋਵੇ, ਹਰੇਕ ਯੂਨੀਅਨ ਜਿਹੜੀ ਆ ਆਪਣੀ ਯੂਨੀਫਾਰਮ ਪਾਏਗੀ ਔਰ ਬਕਾਇਦਾ ਜਿਹੜੀ ਆ ਜਿਸ ਸਟੈਂਡ ਤੇ ਹੈਗੀ ਉੱਥੋਂ ਸਟੈਂਡ ਤੋਂ ਆਪਣਾ ਆਟੋ ਚਲਾਏਗੀ। ਔਰ ਜਿਹੜੇ ਜਿਹੜੇ ਰਜਿਸਟਰਡ ਹੈਗੇ ਨੇ ਸਟੈਂਡ, ਉਹਨਾਂ ਨੂੰ ਵੀ ਅਸੀਂ ਹਦਾਇਤ ਕਰ ਦਿੱਤੀ ਗਈ ਆ, ਜੇ ਪਹਿਲੀ ਮਾਰਚ ਤੋਂ ਬਾਅਦ ਕਿਸੇ ਨੇ ਨਾ ਯੂਨੀਫਾਰਮ ਪਾਈ ਤਾਂ ਉਹਦਾ ਚਲਾਨ ਕੀਤਾ ਜਾਊ।